ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, stock market di duniya। ਸਭ ਤੋਂ ਪਹਿਲਾਂ ਮੈਂ ਮਾਫੀ ਚਾਹੁੰਦਾ, ਬਹੁਤ ਦਿਨਾਂ ਤੋਂ ਤੁਹਾਡੇ ਵੱਲ ਆ ਨਹੀਂ ਸਕਿਆ ਇੱਧਰ, ਥੋੜ੍ਹਾ ਜਿਹਾ ਬਿਜ਼ੀ ਚੱਲ ਰਿਹਾ, ਕੁਝ ਖਾਸ ਲੋਕ ਵੀ ਨੇ ਜਿਹੜੇ ਬਾਹਰੋਂ ਆਏ ਹੋਏ ਨੇ, ਤਾਂ ਮੇਰੀ ਵੀ ਇੱਕ ਛੁੱਟੀ ਵੀ ਚੱਲ ਰਹੀ ਹੈ ਥੋੜ੍ਹੀ, ਕੁਛ ਹੋਰ ਦਿਨ ਐਸੇ ਤਰ੍ਹਾਂ ਹੀ ਲੰਘਣਗੇ ਹਾਲੇ। ਪਰ ਇਹ ਇੱਕ ਵੀਡੀਓ ਜ਼ਰੂਰੀ ਸੀ ਤੇ ਮੈਂ ਕਿਹਾ ਤੁਹਾਨੂੰ ਇਹ ਵੀ ਨਾ ਲੱਗੇ ਕਿ ਕਿਤੇ ਬੰਦਾ ਭੱਜ ਗਿਆ ਮਾਰਕੀਟ ਦਾ ਹਾਲ ਦੇਖ ਕੇ, ਤਾਂ ਇਸੇ ਲਈ ਅੱਜ ਮੈਂ ਵਾਪਸ ਆਇਆ। ਤੁਹਾਡੇ ਕੁਐਸਚਨ ਵੀ ਬਹੁਤ ਜ਼ਿਆਦਾ ਨੇ, ਨਿੱਜੀ ਕੁਐਸਚਨ ਨੇ ਬਹੁਤ ਸਾਰੇ ਦੋਸਤਾਂ ਦੇ, ਪਰ ਉਹਨਾਂ ਕੁਐਸਚਨਾਂ ਤੋਂ ਇੱਕ ਬਹੁਤ ਵੱਡਾ ਕੁਐਸਚਨ ਆ ਜਿਹੜਾ ਸਾਰਿਆਂ ਦੇ ਸਾਹਮਣੇ ਆ ਕਿ ਅੱਗੇ ਮਾਰਕੀਟ ਦਾ ਰੁਖ ਕੀ ਆ। ਦੇਖੋ, ਗੱਲਾਂ ਉਹੀ ਨੇ ਮਾਰਕੀਟ ਦੇ ਵਿੱਚ। ਮੈਂ ਤੁਹਾਨੂੰ ਬਹੁਤ ਵਾਰ ਇਹ ਚੀਜ਼ ਕਹੀ ਕਿ stock market ਦੇ ਆਪਣੇ ਕੁਝ ਰੂਲ ਨੇ, ਉਹ ਹਮੇਸ਼ਾ ਉਹੀ ਰਹਿਣਗੇ। ਤੇ ਦੁਬਾਰਾ ਇੱਕ ਵਾਰ ਕੁਝ ਰੂਲ ਮੈਂ ਤੁਹਾਨੂੰ ਦੁਬਾਰਾ ਯਾਦ ਕਰਵਾ ਦਿੰਦਾ, ਕਿਉਂਕਿ ਇਹ ਚੈਨਲ ਮੈਂ ਅੱਗੇ ਵੀ ਬਹੁਤ ਵਾਰ ਕਿਹਾ ਕਿ ਹਾਂ, ਇਸ ਕਰਕੇ ਨਹੀਂ ਕਿ ਕੋਈ ਬਹੁਤ ਹੋਰ ਅਲੱਗ ਚੀਜ਼ ਆ, ਬਸ ਇਹ ਆ ਕਿ ਹਾਂ, ਹੋ ਸਕਦਾ ਜ਼ਿਆਦਾ ਦੋਸਤਾਂ ਤੋਂ ਜ਼ਿਆਦਾ ਟਾਈਮ ਮੈਨੂੰ ਹੋ ਚੁੱਕਿਆ ਇਹ ਕੰਮ ਕਰਦੇ, ਤਾਂ ਇਸ ਲਈ ਇੱਕ ਟੀਚਰ ਦੀ ਹੈਸੀਅਤ ਦੇ ਤੌਰ 'ਤੇ ਮੈਂ ਇਸ ਚੈਨਲ ਦੇ ਉੱਪਰ ਆਉਂਦਾ ਹੁੰਦਾ, ਤਾਂ ਗੱਲਾਂ ਉਹੀ ਦੁਬਾਰਾ ਦੁਬਾਰਾ ਨੇ। ਪਹਿਲੀ ਚੀਜ਼, stock market ਇੱਕ ਬਹੁਤ ਲੰਬੇ ਟਾਈਮ ਦੀ ਖੇਡ ਆ, ਯਾਦ ਰੱਖਿਓ। ਤੇ ਲੰਬਾ ਟਾਈਮ ਮਤਲਬ ਬਹੁਤ ਲੰਬਾ ਟਾਈਮ, ਕੰਪਨੀਆਂ ਨੇ ਬਹੁਤ ਜ਼ਿਆਦਾ ਵੱਡੇ ਕੰਮਕਾਰ ਹੁੰਦੇ ਆ। ਅਗਲੀ ਚੀਜ਼ ਆ ਜਿਹੜੀ ਇਹ ਵਿਚਕਾਰ ਦੀਆਂ ਮੂਵਮੈਂਟਸ ਹੁੰਦੀਆਂ ਨੇ, ਇੱਕ ਵੱਡੇ ਪੈਟਰਨ ਦੇ ਵਿਚਕਾਰ ਦੇ ਜਿਹੜੇ ਛੋਟੇ ਪੈਟਰਨ, ਛੋਟੇ ਕਰੰਟ, ਅੰਡਰ ਕਰੰਟ ਚੱਲਦੇ ਰਹਿੰਦੇ ਆ, ਇਹ ਜੇ ਆਪਾਂ ਇਹਨਾਂ ਨੂੰ ਸਹੀ ਸਹੀ ਤਰੀਕੇ ਦੇ ਨਾਲ ਸਮਝਦੇ ਆ ਤਾਂ ਬਹੁਤ ਵਧੀਆ ਵੀ ਰਹਿ ਸਕਦੇ ਆ, ਇਹ ਲੋਕਾਂ ਨੂੰ ਬਰਬਾਦ ਵੀ ਕਰ ਦਿੰਦੇ ਆ। ਹੁਣ ਜਿਵੇਂ ਕੋਈ ਇੱਕ ਇਨਸਾਨ ਆ, ਮੰਨ ਲਓ ਕੋਈ ਇੱਕ ਬੱਚਾ ਵਾ, ਉਹ ਦਸ ਸਾਲ ਦਾ ਹੋਇਆ, ਉਸ ਤੋਂ ਵੀ ਛੋਟਾ, ਇੱਕ ਹੈ ਉਹਦੀ ਲਾਈਫ ਪੂਰੀ ਸੱਠ ਸਾਲ ਸੱਤਰ ਸਾਲ ਦੀ। ਜੇ ਉਹ ਬੱਚਾ ਚੰਗਾ ਵਾ, ਇੰਟੈਲੀਜੈਂਟ ਆ, ਤਾਂ ਸੱਠ ਸਾਲ ਦੀ ਉਮਰ ਤੋਂ ਬਾਅਦ ਉਹ ਇੱਕ ਬਹੁਤ ਸਕਸੈਸਫੁਲ ਇਨਸਾਨ ਬਣ ਜਾਊਗਾ। ਮੰਨ ਲਓ, ਵੈਸੇ ਹੀ ਮੰਨ ਲਓ ਕਿ ਉਹ ਬੱਚੇ ਨੂੰ ਆਪਾਂ ਇੱਕ ਕੰਪਨੀ ਦੀ ਤਰ੍ਹਾਂ ਮੰਨ ਲੈਂਦੇ ਹਾਂ ਕਿ ਆਪਾਂ ਨੂੰ ਲੱਗਿਆ ਕਿ ਇਹ ਬੱਚਾ ਤਾਂ ਬਹੁਤ ਇੰਟੈਲੀਜੈਂਟ ਆ, ਫਸਟ ਆਉਂਦਾ ਵਾ, ਘਰਦਿਆਂ ਦੀ ਗੱਲ ਮੰਨਦਾ, ਸੱਠਾਂ ਸਾਲਾਂ ਤੋਂ ਬਾਅਦ ਇਹ ਬੜਾ ਵਧੀਆ ਇਨਸਾਨ ਹੋਊਗਾ, ਪੈਸੇ ਵੀ ਇਹਦੇ ਕੋਲ ਚੰਗੇ ਹੋਣਗੇ। ਇੱਕ ਇਨਸਾਨ ਆ ਜਿਹਨੇ ਉਹਦੇ ਉੱਤੇ ਇਨਵੈਸਟ ਕਰਕੇ ਭੁੱਲ ਗਿਆ, ਪਰ ਉਹਦੀ ਉਸ ਉਮਰ ਦੇ ਵਿੱਚ ਵਿਚਕਾਰ ਬਹੁਤ ਸਾਰੇ ਟਾਈਮ ਇਸ ਤਰ੍ਹਾਂ ਦੇ ਰਹਿਣਗੇ ਜਦੋਂ ਉਹਦੀ ਜ਼ਿੰਦਗੀ ਵੀ ਸਹੀ ਨਹੀਂ ਚੱਲ ਰਹੀ ਹੋਊਗੀ। ਹੋ ਸਕਦਾ ਕੋਈ ਇਹੋ ਜਿਹਾ ਅਫੇਅਰ ਹੋਵੇ ਜਿਹੜਾ ਬਾਅਦ ਦੇ ਵਿੱਚ ਬੁਰੀ ਤਰ੍ਹਾਂ ਐਂਡ ਹੋਵੇ, ਤਾਂ ਕੁਛ ਮਹੀਨੇ ਕੁਛ ਸਾਲ ਉਹਦੇ ਲਈ ਚੰਗੇ ਨਾ ਹੋਣ। ਇਹ ਹੋ ਸਕਦਾ ਕੁਛ ਟਾਈਮ ਦੇ ਲਈ ਉਹ ਬਿਮਾਰ ਹੋਵੇ, ਕਿਤੇ ਕੋਈ ਸੱਟ ਖਾ ਲਵੇ, ਕੋਈ ਛੋਟਾ ਮੋਟਾ ਐਕਸੀਡੈਂਟ ਹੋ ਜਾਵੇ, ਤਾਂ ਉਦੋਂ ਥੋੜ੍ਹੇ ਟਾਈਮ ਦੇ ਲਈ ਉਹਦੀ ਜ਼ਿੰਦਗੀ ਖਰਾਬ ਹੋਈ ਹੋਈ ਆ, ਪਰ ਲੰਬੇ ਟਾਈਮ ਦੇ ਦੌਰਾਨ ਉਹਨੇ ਅੱਗੇ ਹੀ ਜਾਣਾ ਵਾ।
ਈਵਨ ਮੈਂ ਵੀ ਤੁਹਾਨੂੰ ਇੱਕ ਦੱਸਿਆ ਸੀ, ਕਿਉਂਕਿ ਮੈਨੂੰ ਵੀ ਪਤਾ ਕਿ ਜ਼ਿਆਦਾ ਦੋਸਤ ਐਕਸਪੈਕਟ ਕਰਦੇ ਆ ਕਿ ਅਸੀਂ ਛੋਟੇ ਟਾਈਮ ਦੇ ਵਿੱਚ ਪੈਸੇ ਬਣਾਈਏ, ਤਾਂ ਉਹਦਾ ਵੀ ਇੱਕੋ ਤਰੀਕਾ ਸੀ, ਉਹ ਦਸ ਪਰਸੈਂਟ ਵਾਲਾ। ਪਰ ਫਿਰ ਵੀ ਹਾਂ, ਮੈਂ ਆਪਣਾ ਉਹ ਤਰੀਕਾ ਬਹੁਤ ਹੀ ਮਤਲਬ ਜਿੰਨਾ ਕੁ ਮੇਰੇ ਤੋਂ ਆਪਣੇ ਤਜਰਬੇ ਤੋਂ ਜੋ ਵੀ ਸਿੱਖਿਆ, ਜੋ ਸੱਟਾਂ ਖਾਧੀਆਂ, ਜੋ ਵੀ ਲਰਨਿੰਗ ਫੇਜ਼ ਰਹੇ, ਉਹਦੇ ਤੋਂ ਇੱਕ ਤਰੀਕਾ ਬਣਾਇਆ। ਪਰ ਉਹ ਵੀ ਹੈ ਇੱਕ ਡੈਸਪਰੇਸ਼ਨ ਦਾ ਹੀ ਆ। stock market ਦੇ ਆਪਣੇ ਕੁਝ ਨਿਯਮ ਨੇ, ਉਹ ਇਹੀ ਆ ਕਿ ਜਿਵੇਂ ਇੱਕ ਹੋਰ ਚੀਜ਼ ਯਾਦ ਰੱਖਿਓ ਹਮੇਸ਼ਾ, ਜੇ ਤੁਸੀਂ ਜ਼ਿਆਦਾ ਡਰ ਰਹੇ ਹੋ ਮਾਰਕੀਟ 'ਚ, ਪੈਨਿਕ ਵਾਲੇ ਜ਼ਿਆਦਾ ਇਨਸਾਨ ਹੋ, ਥੋੜ੍ਹਾ ਡਰ ਜ਼ਿਆਦਾ ਲੱਗਦਾ, ਤਾਂ ਹਮੇਸ਼ਾ ਜ਼ਿਆਦਾ ਵੱਡੀਆਂ ਕੰਪਨੀਆਂ 'ਚ ਰਹੋ, ਵੀਹ ਹਜ਼ਾਰ ਕਰੋੜ ਤੋਂ ਉੱਪਰ ਵਾਲੇ ਮਾਰਕੀਟ ਕੈਪ ਦੀਆਂ। ਅਗਲੀ ਚੀਜ਼ ਆ, ਜਦੋਂ ਵੀ ਮਾਰਕੀਟ ਉੱਪਰ ਜਾਂਦੀ ਆ ਤਾਂ ਮੈਂ ਬਹੁਤ ਵਾਰ ਇਨਵੈਸਟਰਸ ਨੂੰ ਦੇਖਿਆ, ਈਵਨ ਟੀ ਵੀ ਦੇ ਉੱਪਰ, ਮਤਲਬ ਜਿਵੇਂ ਆਪਾਂ ਕਹਿੰਦੇ ਨੇ ਕਿ ਰੱਬ ਵੀ ਚੇਤੇ ਨਹੀਂ ਆਉਂਦਾ, ਫਿਰ ਰੱਬ ਵੀ ਭੁੱਲ ਜਾਂਦਾ ਇਹਨਾਂ ਲੋਕਾਂ ਨੂੰ। ਇਹਨਾਂ ਨੂੰ ਫਿਰ ਇਹ ਹੁੰਦਾ ਕਿ ਇਹ ਵੀ ਮਤਲਬ ਇੰਨੀ ਕੁ ਉੱਪਰ ਗਈ ਹੁੰਦੀ ਆ ਮਾਰਕੀਟ ਤੇ ਫਿਰ ਵੀ ਅਗਲਾ ਲੈਵਲ ਅਗਲਾ ਲੈਵਲ ਟੱਚ ਕਰੂਗੀ, ਹੋਰ ਅਗਲਾ ਹਾਈ ਟੱਚ ਕਰੂਗੀ। ਉਦੋਂ ਭੁੱਲ ਜਾਂਦੇ ਆ ਲੋਕ ਕਿ ਇਹ ਕਦੇ ਦੂਜੇ ਪਾਸੇ ਵੀ ਕਹਾਣੀ ਜਾ ਸਕਦੀ ਆ। ਸੇਮ ਜਦੋਂ ਮਾਰਕੀਟ ਥੱਲੇ ਜਾਂਦੀ ਆ ਤਾਂ ਫਿਰ ਐ ਹੁੰਦਾ ਕਿ ਸ਼ਾਇਦ ਇਹ ਸਾਰੀਆਂ ਕੰਪਨੀਆਂ ਆਪਣੀਆਂ ਬੋਰੀਆ ਬਿਸਤਰਾ ਬੰਦ ਕਰਕੇ ਮਰੂਤੀ ਵਾਲੇ ਆਪਦੇ ਘਰੇ ਜਾ ਕੇ ਜਾਪਾਨ 'ਚ ਖੇਤੀ ਕਰਨ ਲੱਗ ਜਾਣਗੇ, ਮਹਿੰਦਰਾ ਵਾਲੇ ਆਪਦੀ ਕੋਈ ਜ਼ਮੀਨ ਲੈ ਕੇ ਝੋਨਾ ਲਾ ਲੈਣਗੇ। ਇਹੋ ਜਿਹਾ ਕੁਛ ਨਹੀਂ ਹੋਣਾ ਹੁੰਦਾ, ਇਹ ਇੱਕ ਫੇਜ਼ ਹੁੰਦੇ ਆ। ਜਦੋਂ ਵੀ ਇਸ ਤਰ੍ਹਾਂ ਹੋਣਾ ਵਾ ਤਾਂ ਲੋਕਾਂ ਦਾ ਸੈਂਟੀਮੈਂਟ ਇਕੱਠਿਆਂ ਦਾ ਹੀ ਨੈਗੇਟਿਵ ਹੋਣਾ। ਹਾਂ, ਇਹ ਹੈਗੀ ਆ, ਕੁਛ ਰੀਜ਼ਨ ਨੇ ਜਿਹੜੇ ਪ੍ਰੈਕਟੀਕਲ ਨੇ, ਬਿਲਕੁਲ ਵੈਲਿਡ ਨੇ। ਉਹੀ ਚੀਜ਼ ਆ ਇੱਕ ਜਿਹਨੂੰ ਚਲੋ ਥੋੜ੍ਹਾ ਪੋਲੀਟੀਕਲੀ ਹੋ ਰਿਹਾ ਮੈਂ, ਪਰ ਸਰਕਾਰਾਂ ਇਸ ਤਰ੍ਹਾਂ ਕਰਦੀਆਂ ਨੇ। ਜਿਹੜੀ ਫਿਲਹਾਲ ਦੀ ਆਪਣੀ ਸੈਂਟਰ ਗੌਰਮੈਂਟ ਆ, ਇਹ ਕੁਛ ਜ਼ਿਆਦਾ ਜਿਵੇਂ ਪੀ ਆਰ ਦੇ ਉੱਪਰ ਬਹੁਤ ਜ਼ਿਆਦਾ ਧਿਆਨ ਦਿੰਦੇ, ਆਪਣਾ ਆਪਣੀਆਂ ਕਹਾਣੀਆਂ, ਆਪਣੀਆਂ ਅਚੀਵਮੈਂਟਸ ਨੂੰ ਬਹੁਤ ਜ਼ਿਆਦਾ ਵਧਾ ਚੜ੍ਹਾ ਕੇ ਦਿਖਾਇਆ ਜਾਂਦਾ ਵਾ। ਇਹ ਤੁਸੀਂ ਜਿਵੇਂ ਆਪਾਂ ਚਲੋ ਇੱਕ ਡੈਰੋਗੇਟਰੀ ਟਰਮ ਹੈਗੀ ਹੈ, ਜਿਵੇਂ ਆਪਾਂ ਅੰਧ ਭਗਤ ਕਹਿ ਦਿੰਦੇ ਆ, ਮੋਦੀ ਭਗਤ, ਉਹ ਹਰੇਕ ਦੇ ਹੀ ਹੋ ਸਕਦੇ ਆ, ਉਹ ਐਡੀ ਗੱਲ ਨਹੀਂ ਕਿ ਇਕੱਲੇ ਬੀਜੇਪੀ ਦੇ ਨੇ, ਹਰੇਕ ਪੋਲੀਟੀਕਲ ਪਾਰਟੀ ਦੇ ਅਲੱਗ-ਅਲੱਗ ਹੁੰਦੇ ਨੇ। ਤਾਂ ਉਹ ਉਹਨਾਂ ਚੀਜ਼ਾਂ ਦੇ ਉੱਪਰ ਹੀ ਬਲੀਵ ਕਰਦੇ ਆ ਤੇ ਉਸ ਬਲੀਵ ਕਰਨ ਵਾਲਿਆਂ ਦੇ ਵਿੱਚ ਬਹੁਤ ਜ਼ਿਆਦਾ ਲੋਕ ਨੇ ਇੰਡੀਅਨ ਮਿਡਲ ਕਲਾਸ ਦੇ। ਇੱਕ ਹੋਰ ਇੱਥੇ ਅਜੀਬ ਚੀਜ਼ ਆ, ਆਪਣੀ ਇਹ ਵਾਲੀ ਗੌਰਮੈਂਟ ਦਾ ਜਿਹੜਾ ਇੱਕ ਬਹੁਤ ਵੱਡਾ ਵੋਟ ਬੈਂਕ ਵੀ ਹੈਗਾ, ਇਹ ਵੀ ਉਸੇ ਕੈਟਾਗਰੀ ਦਾ ਵਾ, ਇੰਡੀਅਨ ਮਿਡਲ ਕਲਾਸ ਦਾ। ਇਹਨਾਂ ਲੋਕਾਂ ਨੂੰ ਉਹੀ ਚੀਜ਼ਾਂ ਲੱਗਦੀਆਂ ਰਹੀਆਂ, ਪਰ ਧਰਾਤਲ ਦੀਆਂ ਚੀਜ਼ਾਂ ਨੂੰ ਇਹ ਲੋਕ ਇਗਨੋਰ ਕਰਦੇ ਰਹੇ। ਉਹ ਜਦੋਂ ਸੱਚ ਸਾਹਮਣੇ ਆਇਆ ਹੌਲੀ ਹੌਲੀ ਕਰਕੇ, ਇਹ ਵੀ ਨਹੀਂ ਹੈਗਾ ਕਿ ਟਰੰਪ ਸਾਹਿਬ ਆ ਕੇ ਤੇ ਸੱਚ ਸਾਹਮਣੇ ਆ ਗਿਆ, ਨਹੀਂ, ਇਹ ਪਿਛਲੇ ਕੁਝ ਟਾਈਮ ਤੋਂ ਹੀ ਚੀਜ਼ਾਂ ਅਸਲ ਦੇ ਵਿੱਚ ਤਾਂ ਮਤਲਬ ਥੱਲੇ ਮਤਲਬ ਬਿਹਾਈਂਡ ਦਾ ਕਰਟੇਨਸ ਹੋਣੀਆਂ ਸ਼ੁਰੂ ਹੋ ਗਈਆਂ। ਹੌਲੀ ਹੌਲੀ ਜਦੋਂ ਗੁਬਾਰਾ ਫੁੱਟਦਾ ਵਾ ਤਾਂ ਫਿਰ ਉਹ ਹਕੀਕਤ ਸਾਹਮਣੇ ਆਉਂਦੀ ਆ, ਤਾਂ ਇਹ ਹੁੰਦੀ ਆ। ਪਰ ਇੱਕ ਗੱਲ ਦੂਸਰੀ ਵੀ ਆ, ਹਾਲੇ ਵੀ ਇੰਡੀਅਨ ਜੇ ਮਿਡਲ ਕਲਾਸ ਨੂੰ ਹੀ ਆਪਾਂ ਦੇਖ ਲਈਏ, ਜੇ ਆਪਾਂ ਅਲਟਰਾ ਰਿਚ ਲੋਕਾਂ ਨੂੰ ਛੱਡ ਵੀ ਦਈਏ, ਜਿਹੜੇ ਬਹੁਤ ਵੱਡੇ ਲੋਕ ਨੇ ਜਿਨ੍ਹਾਂ ਦੀ ਆਪਾਂ ਵੀਡੀਓਜ਼ ਦੇਖਦੇ ਆ, ਟੀਵੀ ਦੇ ਉੱਪਰ ਆਉਂਦੇ ਆ, ਜਾਂ ਆਪਾਂ ਬਿਲਕੁਲ ਜਿਹੜੇ ਗਰੀਬ ਆਪਣੇ ਵਿਚਾਰੇ ਬਦਕਿਸਮਤ ਲੋਕ ਨੇ ਇੰਡੀਆ ਦੇ, ਉਹਨਾਂ ਨੂੰ ਵੀ ਛੱਡ ਦਈਏ, ਇਕੱਲੇ ਇਹਨਾਂ ਲੋਕਾਂ ਦੀ ਗੱਲ ਕਰੀਏ ਜਿਹੜੇ ਨਾਰਮਲ ਜਿਵੇਂ ਸਵਿਫਟ ਤੋਂ ਲੈ ਕੇ ਕਾਰਾਂ, ਮੰਨ ਲਓ ਕਿ ਇੱਕ ਤਿੰਨ ਚਾਰ ਪੰਜ ਲੱਖ ਦੀ ਕਾਰ ਤੋਂ ਲੈ ਕੇ ਵੀਹ ਲੱਖ ਦੀ ਕਾਰ ਅਫੋਰਡ ਕਰਦੇ ਆ। ਇਹ ਵਾਲਾ ਮਿਡਲ ਕਲਾਸ, ਇਹਦੀ ਜੇ ਗਿਣਤੀ ਆਪਾਂ ਟੋਟਲ ਇਹਨਾਂ ਲੋਕਾਂ ਨੂੰ ਗਿਣ ਲਈਏ ਤਾਂ ਯੂਰਪ ਦੇ ਸ਼ਾਇਦ ਕਿੰਨੇ ਦੇਸ਼ਾਂ ਦੀ ਪੋਪੂਲੇਸ਼ਨ ਤੋਂ ਵੀ ਜ਼ਿਆਦਾ ਗਿਣਤੀ ਇਹਨਾਂ ਲੋਕਾਂ ਦੀ ਆ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਗੱਡੀਆਂ ਦੀ ਲੋੜ ਪੈਂਦੀ ਰਹਿਣੀ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਦੇ ਵਿਆਹਾਂ ਦੇ ਉੱਪਰ ਖਰਚਾ ਬਹੁਤ ਜ਼ਿਆਦਾ ਕਰਦੇ ਰਹਿਣਾ ਵਾ। ਇਹ ਉਹ ਲੋਕ ਨੇ ਜਦੋਂ ਵੀ ਕੋਈ ਬਿਮਾਰੀ ਹੁੰਦੀ ਆ ਤਾਂ ਇਹ ਵੀਹ ਲੱਖ ਤੀਹ ਲੱਖ ਰੁਪਈਆ ਆਪਣੇ ਘਰ ਦੇ ਉਸ ਮੈਂਬਰ ਨੂੰ ਬਚਾਉਣ ਤੇ ਲਾਉਣਗੇ। ਇਹ ਉਹ ਲੋਕ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਇਹਨਾਂ ਨੇ ਫੋਨ ਵੀ ਚੰਗੇ ਖਰੀਦ ਕੇ ਦੇਣੇ ਆ, ਆਈਪੈਡ ਵੀ ਖਰੀਦ ਕੇ ਦੇਣੇ ਆ ਤੇ ਕਦੇ ਗੋਆ ਵੀ ਘੁਮਾਉਣ ਲੈ ਕੇ ਜਾਣਾ। ਤਾਂ ਸ਼ਾਇਦ ਤੁਸੀਂ ਮੇਰਾ ਸਿਸਟਮ ਇਹ ਕਹਿਣ ਦਾ ਮਤਲਬ ਸਮਝ ਰਹੇ ਹੋ। ਹੋ ਸਕਦਾ ਅੱਜ ਮੈਂ ਤੁਹਾਨੂੰ ਬਿਲਕੁਲ ਹੋ ਐਵੇਂ ਹੋਵੇ ਕਿ ਤੁਹਾਨੂੰ ਮੇਰੇ ਤੇ ਵੀ ਗੁੱਸਾ ਚੜ੍ਹੇ ਕਿ ਸਭ ਕੁਝ ਬਰਬਾਦ ਹੋ ਰਿਹਾ ਆਸੇ-ਪਾਸੇ। ਜਿਵੇਂ ਇੱਕ ਫਿਲਮ ਦਾ ਕਈ ਵਾਰੀ ਸੀਨ ਕੁਦਰਤੀ ਮੇਰੇ ਜ਼ਿਹਨ 'ਚ ਆ ਗਿਆ ਕਿ ਸਭ ਕੁਝ ਡਿੱਗ ਰਿਹਾ, ਅੱਗ ਲੱਗੀ ਹੋਈ ਆ, ਸਾਰੇ ਪਾਸੇ ਲੋਕ ਭੱਜ ਰਹੇ ਆ ਤੇ ਇੱਕ ਇਨਸਾਨ ਵਿਚਕਾਰ ਬੈਠਾ ਸ਼ਾਂਤ ਤੇ ਲੋਕਾਂ ਨੂੰ ਕਹੀ ਜਾਂਦਾ ਕੁਝ ਨਹੀਂ ਹੋਇਆ, ਇੱਥੇ ਬਹਿ ਜਾਓ, ਤੇ ਲੋਕ ਉਹਨੂੰ ਗਾਲਾਂ ਕੱਢ ਰਹੇ ਕਿ ਭਰਾਵਾ ਤੂੰ ਮਰਾਏਂਗਾ ਸਾਨੂੰ। ਨਹੀਂ, ਮੈਨੂੰ ਹਾਲੇ ਵੀ ਸੌ ਚੋਂ ਸੌ ਪਰਸੈਂਟ ਹੀ ਇਹੀ ਆ, ਮਤਲਬ ਬਿਲਕੁਲ ਇਹ ਤਾਂ ਐਵੇਂ ਹੀ ਰਹਿਣਾ ਵਾ। ਤੁਸੀਂ ਵੀ ਸ਼ਾਇਦ ਕਦੇ ਮਤਲਬ ਵੀ ਇਹ ਕਹੋਗੇ ਕਿ ਹਾਂ ਉਹ ਬੰਦਾ ਉਸ ਟਾਈਮ ਇਹ ਕਹਿੰਦਾ ਸੀਗਾ। ਟਾਈਮ ਨਹੀਂ ਮੈਨੂੰ ਪਤਾ ਇਹਨੂੰ ਕਿੰਨਾ ਲੱਗੂਗਾ ਰਿਕਵਰੀ ਨੂੰ, ਪਰ ਇਹ ਜਿਹੜਾ ਟਾਈਮ ਚੱਲ ਰਿਹਾ ਇੱਕ ਇੰਨਾ ਕੁ ਵਧੀਆ ਟਾਈਮ ਚੱਲ ਰਿਹਾ ਵਾ। ਪਰ ਜੇ ਤੁਸੀਂ ਇਹਨੂੰ ਬਹੁਤ ਧਿਆਨ ਦੇ ਨਾਲ ਸਮਝਦੇ ਹੋ, ਦੋ ਚੀਜ਼ਾਂ ਸਭ ਤੋਂ ਵੱਡੀਆਂ ਨੇ। ਪਹਿਲੀ, ਮਾਰਕੀਟ ਕਹਿੰਦੀ ਆ ਮੇਰੇ ਨਾਲ ਬਣੇ ਰਹੋ। ਹੁਣ ਤੁਸੀਂ ਵੀ ਤੁਹਾਡੇ ਚੋਂ ਬਹੁਤ ਸਾਰੇ ਦੋਸਤ ਹੋਣਗੇ ਜਿਨ੍ਹਾਂ ਨੂੰ ਹਾਲੇ ਮਾਰਕੀਟ 'ਚ ਆਏ ਸਿਰਫ ਕੁਝ ਮਹੀਨੇ ਹੋਏ ਆ, ਤੇ ਤੁਸੀਂ ਮੈਨੂੰ ਵੀ ਕਈ ਵਾਰੀ ਕਮੈਂਟ ਆਉਂਦੇ ਕਿ ਮੈਨੂੰ ਤਿੰਨ ਮਹੀਨੇ ਹੋ ਗਏ ਇਸ ਸਟਾਕ ਦੇ ਵਿੱਚ। ਮਤਲਬ ਤਿੰਨ ਮਹੀਨੇ ਤੁਸੀਂ ਇੱਕ ਬੱਚੇ, ਇੱਕ ਇਨਸਾਨ ਦੀ ਲਾਈਫ ਦੀ ਤਰ੍ਹਾਂ ਸਮਝੋ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜਾ ਵੀ ਸ਼ੇਅਰ, ਜਿਹੜੀ ਵੀ ਕੰਪਨੀ ਤੁਸੀਂ ਲਈ ਆ, ਉਹਦੀ ਨਾਰਮਲ ਲਾਈਫ ਵੀ ਇੱਕ ਇਨਸਾਨ ਦੀ ਲਾਈਫ ਤੋਂ ਕਿਤੇ ਜ਼ਿਆਦਾ ਆ। ਤੁਸੀਂ ਉਸ ਕੰਪਨੀ ਦੇ ਨਾਲ ਰਹਿ ਰਹੇ ਹੋ ਤਿੰਨ ਮਹੀਨੇ ਤਾਂ ਮਤਲਬ ਤਿੰਨ ਮਹੀਨੇ 'ਚ ਤਾਂ ਬੱਚਾ ਨਾ ਖੜ੍ਹਾ ਹੋ ਸਕਦਾ, ਨਾ ਰਿੜਦਾ ਵਾ, ਨਾ ਕੁਛ ਕਰਦਾ। ਉਹ ਤੁਹਾਨੂੰ ਤਿੰਨ ਮਹੀਨੇ 'ਚ ਕੁਛ ਨਹੀਂ ਕਰਕੇ ਦੇ ਸਕਦਾ। ਇਹ ਇੱਕ ਇਹੋ ਜਿਹਾ ਟਾਈਮ ਹੈਗਾ ਕਰੋਨਾ ਤੋਂ ਬਾਅਦ, ਮਤਲਬ ਓਨੈਸਟਲੀ ਕਰੋਨਾ ਦਾ ਟਾਈਮ ਲੋਕ ਯਾਦ ਕਰਦੇ ਆ ਕਿ ਯਾਰ ਉਸ ਲੈਵਲ ਦੇ ਉੱਪਰ ਜੇ ਕਿਤੇ ਸਟਾਕ ਦੁਬਾਰਾ ਆ ਜਾਣ, ਤਾਂ ਦੁਬਾਰਾ ਸਟਾਕ ਉਸ ਲੈਵਲ ਦੇ ਉੱਪਰ ਆਏ ਹੋਏ ਆ ਦੋ ਸਾਲ ਨੂੰ, ਤਿੰਨਾਂ ਸਾਲਾਂ ਨੂੰ। ਮੈਨੂੰ ਮਾੜੀਆਂ ਕੰਪਨੀਆਂ ਤਾਂ ਨਹੀਂ ਪਤਾ, ਜਿਹੜੀਆਂ ਬਹੁਤ ਛੋਟੀਆਂ ਕੰਪਨੀਆਂ ਨੇ, ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਕੋਈ ਵੀ ਵੱਡੀ ਕੰਪਨੀ ਆ ਵੀਹ ਹਜ਼ਾਰ ਕਰੋੜ ਤੋਂ ਮਾਰਕੀਟ ਕੈਪ ਉੱਪਰ ਆ, ਇੰਨੇ ਕੁ ਵਧੀਆ ਲੈਵਲ ਦੇ ਉੱਪਰ ਆ। ਪੈਸੇ ਹਮੇਸ਼ਾ ਬਚਾ ਕੇ ਰੱਖੋ, ਇੱਕ ਉਹੀ ਚੀਜ਼ ਆ ਹਮੇਸ਼ਾ। ਅਗਲੇ ਦਿਨ ਦੀ ਗਿਰਾਵਟ ਕੋਈ ਆਖਰੀ ਗਿਰਾਵਟ ਨਹੀਂ, ਆਪਾਂ ਨੂੰ ਕੋਈ ਪਤਾ ਨਹੀਂ, ਆਪਾਂ ਚਾਹੁੰਦੇ ਹਾਂ ਕਿ ਆਖਰੀ ਗਿਰਾਵਟ ਹੋਵੇ ਪਰ ਉਹ ਕਦੇ ਨਹੀਂ ਹੁੰਦਾ। ਹਮੇਸ਼ਾ ਜੇ ਤੁਸੀਂ ਮਾਰਕੀਟ ਦੇ ਵਿੱਚ ਖੇਡਣ ਆਏ ਹੋ ਤਾਂ ਤੁਹਾਡਾ ਸਭ ਤੋਂ ਵੱਡਾ ਹਥਿਆਰ ਆ ਤੁਹਾਡੀ ਜੇਬ ਦਾ ਪੈਸਾ। ਉਹਨੂੰ ਇਸ ਤਰ੍ਹਾਂ ਵੇਸਟ ਨਾ ਕਰੋ, ਬਿਲਕੁਲ ਥੋੜ੍ਹਾ ਲਾਓ। ਨਵਾਂ ਇਨਵੈਸਟਰ ਸਪੈਸ਼ਲੀ, ਕਿਉਂਕਿ ਹਾਲੇ ਉਹਨੂੰ ਤਜਰਬਾ ਨਹੀਂ ਹੁੰਦਾ, ਉਹ ਇਹ ਲਾਲਚ ਹਮੇਸ਼ਾ ਕਰਦਾ, ਜਿੰਨੇ ਪੈਸੇ ਉਹ ਲੈ ਕੇ ਆਇਆ ਉਹਦੇ 'ਚੋਂ ਬਹੁਤ ਵੱਡਾ ਪੋਰਸ਼ਨ ਉਹ ਛੇਤੀ ਇਨਵੈਸਟ ਕਰ ਦਿੰਦਾ। ਜਿਹੜੇ ਬਹੁਤ ਪੁਰਾਣੇ ਮੱਝੇ ਹੋਏ ਖਿਡਾਰੀ ਉਹ ਕਦੇ ਐ ਨਹੀਂ ਕਰਦੇ।
ਉਹ ਸਿਰਫ ਬਹੁਤ ਥੋੜ੍ਹੀ ਅਮਾਊਂਟ ਲਾਉਂਦੇ ਆ, ਜੇ ਉੱਪਰ ਕਿਤੇ ਜ਼ਿਆਦਾ ਚਲੀ ਜਾਂਦੀ ਆ ਤੇ ਉਹ ਪੈਸੇ ਬਣਾ ਲੈਂਦੇ ਆ। ਅਗਲੀ ਚੀਜ਼ ਉਹ ਕੀ ਕਰਦੇ ਆ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਹਰ ਇੱਕ ਦਿਨ, ਹਰੇਕ ਹਫਤੇ ਜਾਂ ਮਹੀਨੇ ਦੇ ਵਿੱਚ ਕੋਈ ਇਹੋ ਜਿਹਾ ਸਟਾਕ ਤੁਹਾਨੂੰ ਇਹੋ ਜਿਹੀ ਓਪਰਚੁਨਿਟੀ ਦਿੰਦਾ ਜਦੋਂ ਬਹੁਤ ਹੀ ਥੱਲੇ ਆਇਆ ਹੁੰਦਾ, ਉਹ ਉਹਨੂੰ ਉਸ ਟਾਈਮ ਥੋੜ੍ਹੀ ਅਮਾਊਂਟ ਲੈ ਲੈਂਦੇ ਆ ਤੇ ਬਹੁਤ ਲੰਬਾ ਟਾਈਮ ਉਹਦੇ 'ਚ ਵੇਟ ਕਰਦੇ ਆ। ਫਿਰ ਉਹਦੇ 'ਚੋਂ ਦੁੱਗਣਾ ਤਕਰੀਬਨ, ਮਤਲਬ ਦੁੱਗਣੇ ਜਾਂ ਤਿੱਗਣੇ ਦੇ ਉੱਪਰ ਉਹਨੂੰ ਕੱਢਦੇ ਆ। ਤੇ ਜੇ ਤੁਹਾਡੀ ਥੋੜ੍ਹੀ ਅਮਾਊਂਟ ਵੀ ਉਦੋਂ ਤੁਸੀਂ ਉਹਦੇ 'ਚ ਲਾਈ ਆ ਤਾਂ ਦੁੱਗਣੀ ਅਮਾਊਂਟ ਵੀ ਤੁਹਾਡੀ ਬੜੀ ਵਧੀਆ ਹੋ ਜਾਂਦੀ ਆ। ਬਾਕੀ ਪੈਸੇ ਬਚਾ ਕੇ ਰੱਖੋ। ਤਾਂ ਹੋਰ ਮੈਂ ਕੀ ਕਹਿ ਸਕਦਾ ਹਾਂ, ਇਹੀ ਆ, ਨਾ ਤਾਂ ਹਮੇਸ਼ਾ ਲਗਾਤਾਰ ਉੱਪਰ ਨੂੰ ਜਾਣਾ ਕੰਟੀਨਿਊ ਰਹਿਣਾ, ਨਾ ਹਮੇਸ਼ਾ ਥੱਲੇ ਨੂੰ ਜਾਣਾ ਕੰਟੀਨਿਊ ਰਹਿਣਾ। ਇੰਡੀਅਨ ਮਿਡਲ ਕਲਾਸ ਦੀ ਆਪਣੀ ਇੱਕ ਬਹੁਤ ਵੱਡੀ ਪਾਵਰ ਆ। ਹਾਂ ਠੀਕ ਆ, ਫਿਲਹਾਲ ਇਹਨਾਂ ਨੇ ਬਹੁਤ ਜ਼ਿਆਦਾ ਉਹਦੇ ਉੱਤੇ ਜ਼ੋਰ ਦਿੱਤਾ ਹੋਇਆ ਸੀ ਐਫ ਆਈ ਆਈਜ਼ 'ਤੇ। ਠੀਕ ਆ, ਉਹ ਚਲੇ ਵੀ ਗਏ ਤਾਂ ਵੀ ਕੀ ਆ, ਇੰਡੀਅਨ ਸਟੋਰੀ ਤਾਂ ਉਹ ਤਾਂ ਰਹਿਣੀ ਹੀ ਰਹਿਣੀ ਆ, ਉਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਗੱਲ ਸਿਰਫ ਇਹ ਆ ਕਿ ਇੱਕ ਬਹੁਤ ਹੀ ਵਧੀਆ ਟਾਈਮ ਆ ਤੇ ਤੁਹਾਨੂੰ ਇਹੋ ਜਿਹੇ ਸਟਾਕ ਇੰਨੇ ਕੁ ਜ਼ਿਆਦਾ ਵਧੀਆ ਪ੍ਰਾਈਸ ਦੇ ਉੱਪਰ ਮਿਲ ਰਹੇ ਆ, ਕੋਈ ਪ੍ਰੋਬਲਮ ਨਹੀਂ ਹੈਗੀ ਇਹਦੇ ਵਿੱਚ। ਪਰ ਹਾਂ, ਇੱਕ ਚੀਜ਼, ਪੈਸਾ ਹਮੇਸ਼ਾ ਬਚਾ ਕੇ ਰੱਖੋ। ਬਟ ਇੱਕ ਦੂਸਰੀ ਚੀਜ਼, ਤੁਸੀਂ ਤਾਂ ਆਉਂਦੇ ਸਾਰ ਹੀ ਤੁਹਾਡੇ ਵਿੱਚੋਂ ਜਿਹੜੇ ਵੀ ਦੋਸਤ ਹੋਣਗੇ ਜਿਨ੍ਹਾਂ ਨੇ ਮਾਰਕੀਟ 'ਚ ਹੁਣੇ ਐਂਟਰੀ ਕੀਤੀ ਆ, ਤਾਂ ਤੁਹਾਡੇ ਲਈ ਤਾਂ ਮਤਲਬ ਉਹ ਸਿਰ ਮੁੰਡਵਾਤੇ ਹੀ ਓਲੇ ਪੜੇ ਵਾਲੀ ਗੱਲ ਹੋਈ ਆ। ਬਹੁਤ ਮਤਲਬ ਇੱਕ ਆਉਂਦੇ ਸਾਰ ਹੀ ਹੋ ਗਿਆ ਕੰਮ ਖਰਾਬ। ਪਰ ਇਹ ਬੜਾ ਲਰਨਿੰਗ ਫੇਜ਼ ਤਕੜਾ ਵਾ। ਤੇ ਹੋਰ ਪਤਾ ਨਹੀਂ, ਹੋਰ ਤਾਂ ਫਿਲਹਾਲ ਮੈਨੂੰ ਹੁਣ ਕੁਛ ਨਹੀਂ ਆ ਰਿਹਾ। ਬਸ ਇਹੀ ਸੀਗਾ ਜੀ ਕਿ ਹਾਂ, ਕਿ ਨਵਾਂ ਇਨਵੈਸਟਰ ਬਹੁਤ ਛੇਤੀ ਘਬਰਾ ਜਾਂਦਾ, ਇਹ 'ਚ ਕੁਛ ਘਬਰਾਉਣ ਵਾਲਾ ਨਹੀਂ ਹੈਗਾ ਇਹਦੇ 'ਚ ਕੋਈ ਵੀ, ਇਹ ਚੀਜ਼ਾਂ ਚੱਲਦੀਆਂ ਹੀ ਰਹਿਣੀਆਂ ਨੇ ਤੇ ਨੈਗੇਟਿਵ ਚੀਜ਼ਾਂ ਹੌਲੀ ਹੌਲੀ ਫਿਰ ਕਰਕੇ, ਕਿਉਂਕਿ ਉਸੇ ਤਰ੍ਹਾਂ ਦੀ ਹੀ ਰਿਕਵਰੀ ਹੁੰਦੀ ਹੈ ਜਦੋਂ ਹਲਕੀ ਜਿਹੀ ਇਹ ਜਦੋਂ ਇਹ ਡਸਟ ਸੈਟਲ ਹੋਣੀ ਆ, ਹਾਲੇ ਸ਼ਾਇਦ ਨਹੀਂ ਹੋਊਗੀ ਕਿਉਂਕਿ ਲੋਕਾਂ ਨੇ ਉਮੀਦਾਂ ਬਹੁਤ ਵੱਡੀਆਂ ਲਾਈਆਂ ਸੀ, ਗੁਬਾਰਾ ਇੰਡੀਅਨ ਇਕੋਨਮੀ ਦਾ ਬਹੁਤ ਹੀ ਵੱਡਾ ਫੁੱਲਿਆ ਹੋਇਆ ਸੀ। ਇੱਕ ਵਾਰ ਇਹ ਪੂਰੀ ਤਰ੍ਹਾਂ ਨਾਲ ਟੁੱਟੂਗਾ, ਪੂਰੀ ਚੰਗੀ ਤਰ੍ਹਾਂ ਦੇ ਨਾਲ ਸਭ ਕੁਝ ਥੱਲੇ ਬੈਠੂਗਾ, ਉਦੋਂ ਕੀ ਹੋਣਾ, ਜਿੰਨੀ ਸਿਚੁਏਸ਼ਨ ਖਰਾਬ ਹੈਗੀ ਆ ਉਸ ਤੋਂ ਵੀ ਲੋਕਾਂ ਨੇ ਬੁਰੀ ਸਮਝਣੀ ਆ। ਤੇ ਜਦੋਂ ਵਾਪਸ ਹੌਲੀ ਹੌਲੀ ਚੀਜ਼ਾਂ ਰਿਕਵਰ ਕਰਨਗੀਆਂ, ਕਈ ਕੰਪਨੀ ਆਪਣੇ ਚੰਗੇ ਰਿਜ਼ਲਟ ਦੇਣਾ ਸਟਾਰਟ ਕਰਨਗੀਆਂ, ਤਾਂ ਲੋਕਾਂ ਨੇ ਉਵੇਂ ਹੀ ਉਹਨਾਂ ਦੇ ਵੱਲ ਨੂੰ ਭੱਜ ਲੈਣਾ ਵਾ। ਤੇ ਇਹੀ ਆ ਜੀ ਫਿਲਹਾਲ ਦੀ ਤਾਂ ਗੱਲ, ਕਿਉਂਕਿ ਬਹੁਤ ਦਿਨ ਵੈਸੇ ਵੀ ਹੋ ਗਏ ਸੀ। ਮੇਰੇ ਦਿਮਾਗ ਦੇ ਵਿੱਚ ਇੱਕ ਚੀਜ਼ ਚੱਲ ਰਹੀ ਸੀਗੀ ਕਿ ਹਾਂ, ਥੋੜ੍ਹਾ ਜਿਹਾ ਵਾਪਸ ਤੁਹਾਡੇ ਕੋਲੇ ਆਵਾਂ ਤੇ ਕੁਛ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂ। ਸਿਰਫ ਇੱਕ ਆ, ਇਹਦੇ 'ਚ ਕਦੇ ਹੌਸਲਾ ਨਹੀਂ ਹਾਰਨਾ ਹੁੰਦਾ। ਮਾਰਕੀਟ ਦੇ ਆਪਣੇ ਕੁਛ ਰੂਲ ਹੁੰਦੇ ਆ, ਤੁਸੀਂ ਮਾਰਕੀਟ ਨੂੰ ਕਦੇ ਫੋਰਸ ਨਹੀਂ ਕਰ ਸਕਦੇ, ਇਹ ਚੀਜ਼ ਹਮੇਸ਼ਾ ਯਾਦ ਰੱਖਿਓ। ਤੇ ਇੱਕ ਰੱਬ ਨੂੰ ਤੇ ਇੱਕ stock market ਨੂੰ ਤੁਸੀਂ ਧੱਕਾ ਕਦੇ ਨਹੀਂ ਕਰ ਸਕਦੇ। ਜਿਹਨੇ ਵੀ ਧੱਕਾ ਕੀਤਾ ਉਹ ਖੁਦ ਹੀ ਮੂੰਹ ਦੇ ਬਲ ਡਿ- ਡਿੱਗਿਆ ਵਾ ਤੇ ਬਸ ਖਤਮ। ਹੁਣ ਮੈਂ ਰਿਪੀਟ ਕਰ ਰਿਹਾ ਆਪਣੀਆਂ ਇਹ ਸਾਰੀਆਂ ਗੱਲਾਂ, ਕਿਉਂਕਿ ਮੈਂ ਲਿਖਿਆ ਕੁਛ ਨਹੀਂ ਸੀਗਾ, ਮੈਂ ਤਾਂ ਫੜ ਕੇ ਫੋਨ ਤੇ ਇਹਨੂੰ ਬੋਲਣ ਲੱਗ ਗਿਆ। ਇੰਨੀ ਹੀ ਹੈ ਜੀ ਗੱਲਬਾਤ ਫਿਲਹਾਲ ਦੀ, ਤੇ ਮੈਨੂੰ ਉਮੀਦ ਆ ਮੈਂ ਛੇਤੀ ਫੇਰ ਟਾਈਮ ਕੱਢ ਕੇ ਵਾਪਸ ਆਊਂਗਾ ਤੁਹਾਡੇ ਕੋਲੇ, ਤੇ ਜਿਹੜੇ ਤੁਹਾਡੇ ਕੋਈ ਕੁਐਸਚਨ ਵੀ ਹੈਗੇ ਆ ਤੇ ਉਹਨਾਂ ਦਾ ਵੀ ਜਿੰਨਾ ਕੁ ਮੈਨੂੰ ਜਾਣਕਾਰੀ ਹੈਗੀ ਉਹਨਾਂ ਕੰਪਨੀਆਂ ਬਾਰੇ, ਉਹਦਾ ਆਨਸਰ ਕਰਨ ਦੀ ਕੋਸ਼ਿਸ਼ ਕਰੂੰਗਾ।